ਇਸ ਵਕਤ ਮੌਜੂਦ ਹਾਂ ਅਸੀਂ ਮੁਕੇਰੀਆਂ ਦੇ ਬਲਾਕ ਤਲਵਾੜਾ ਦੇ ਵਿੱਚ, ਜਿੱਥੇ ਲੋਕ ਅਵੈਧ ਖਨਨ ਤੇ ਨਵੇਂ ਲੱਗ ਰਹੇ ਕ੍ਰੈਸ਼ਰਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰੋਟੈਸਟ ਕਰ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਜਾਂ ਦੋ ਜਾਂ ਪੰਜ ਵਾਰ ਨਹੀਂ, ਬਲਕਿ ਪਿਛਲੇ ਲੰਬੇ ਸਾਲਾਂ ਤੋਂ ਇਸ ਅਵੈਧ ਮਾਈਨਿੰਗ ਨੂੰ ਤੇ ਨਵੇਂ ਲੱਗ ਰਹੇ ਕ੍ਰੈਸ਼ਰਾਂ ਨੂੰ ਰੋਕਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ, ਪਰ ਬਾਵਜੂਦ ਇਸ ਦੇ ਲਗਾਤਾਰ ਪ੍ਰਸ਼ਾਸਨ ਦੀ ਮਿਲੀ ਭੁਗਤ ਇਹਨਾਂ ਨੂੰ ਐਨਓਸੀ ਜਾਰੀ ਕਰਕੇ ਇੱਥੇ ਲਗਾਤਾਰ ਕ੍ਰੈਸ਼ਰਾਂ ਦੀ ਜਿਹੜੀ ਹੋਰ ਵ੍ਰਿਧੀ ਹੁੰਦੀ ਜਾਂਦੀ ਪਈ ਹੈ, ਜਿਸ ਨੂੰ ਲੈ ਕੇ ਅੱਜ ਜਿਹੜਾ ਗਾ ਹਲਕਾ ਤਲਵਾੜਾ ਦੇ ਚੀਰ ਦੀ ਖੂਹੀ ਲਾਗੇ ਆਮ ਲੋਕਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ।
ਜੀ।
ਸਰ ਵੀ, ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ ਨਾ, ਇਹਦਾ ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਇਹ ਹੈ ਵੀ ਪੰਜਾਬ ਸਰਕਾਰ ਜਿਹੜੀ ਇਹ ਗਰੰਟੀ ਦੇ ਕੇ ਗਈ ਸੀ ਅਸੀਂ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਬੰਦ ਕਰਾਂਗੇ ਪੰਜਾਬ ਦੇ ਵਿੱਚੋਂ, ਪਰ 3 ਸਾਲ ਬੀਤ ਜਾਣ ਤੋਂ ਬਾਅਦ ਸਾਡਾ ਇਲਾਕਾ ਜਿਹੜਾ ਪਿਛਲੇ 10-15 ਸਾਲਾਂ ਤੋਂ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਲੜ ਰਿਹਾ ਸੀਗਾ, ਪਰ ਹੋਰ ਸਟੋਨ ਕ੍ਰੈਸ਼ਰਾਂ ਨੂੰ ਪ੍ਰਵਾਨਗੀ ਦਿੱਤੀ, ਜਦ ਕਿ 2023 ਦੇ ਵਿੱਚ ਹੜ੍ਹ ਆਏ, ਸਾਡਾ ਇਲਾਕਾ ਤਬਾਹ ਹੋ ਗਿਆ। 30-35 ਪਿੰਡ ਜਿਹੜੇ ਹੜ੍ਹ ਦੀ ਮਾਰ ਹੇਠ ਆਏ, ਪਤਾ ਨਹੀਂ ਕਿੰਨੇ ਕੁ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ, ਜਾਨੀ ਵੀ ਤੇ ਮਾਲੀ ਵੀ। ਭਗਵੰਤ ਮਾਨ ਸਾਹਿਬ ਖੁਦ ਇੱਥੇ ਦੌਰਾ ਵੀ ਕਰਕੇ ਗਏ, ਪਰ ਉਹ ਦੌਰਾ ਹੋਣ ਤੋਂ ਬਾਅਦ ਇੱਥੇ ਹੋਰ ਪੰਜ ਸਟੋਨ ਕ੍ਰੈਸ਼ਰਾਂ ਨੂੰ ਮਾਨਤਾ ਦੇ ਦਿੱਤੀਆਂ। ਨਵੇਂ ਘਰਾਂ ਦੇ ਵਿੱਚ, ਢਾਡੇ ਅਜਮੇਰਾ ਦੇ ਵਿੱਚ, ਬੇਲੇ ਸਰੈਣੇ ਦੇ ਵਿੱਚ, ਉਧਰੋਂ ਭੋਲ ਬਧਵਾਣੀ ਦੇ ਵਿੱਚ, ਹੰਦਵਾਲ ਦੇ ਵਿੱਚ। ਅੱਜ ਦਾ ਜਿਹੜਾ ਪ੍ਰਦਰਸ਼ਨ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਝੰਡੇ ਹੇਠ ਕੀਤਾ ਜਾ ਰਿਹਾ ਵੀ ਮੁੱਖ ਤੌਰ ਤੇ ਜਿਹੜੇ ਨਵੇਂ ਸਟੋਨ ਕ੍ਰੈਸ਼ਰ ਲੱਗ ਰਹੇ ਆ ਇੱਥੇ, ਉਹਨਾਂ ਦੇ ਕਾਗਜ਼ ਤੁਰੰਤ ਰੱਦ ਕੀਤੇ ਜਾਣ। ਜੇ ਉਹ ਰੱਦ ਨਾ ਹੋਏ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਸੰਘਰਸ਼ ਦੇ ਵੱਲ ਨੂੰ ਵਧਾਂਗੇ। ਉਹਦੀ ਜ਼ਿੰਮੇਵਾਰੀ ਮਾਈਨਿੰਗ ਮਹਿਕਮੇ ਦੀ, ਪੋਲਿਊਸ਼ਨ ਕੰਟਰੋਲ ਬੋਰਡ ਦੀ, Hoshiarpur ਦੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਸਿੱਧੇ ਤੌਰ ਤੇ ਹੋਏਗੀ। ਕੱਲ੍ਹ ਨੂੰ ਸਾਨੂੰ ਨਾ ਇਹ ਗਾਲਾਂ ਕੱਢਣ ਵੀ ਇਹ ਸੜਕਾਂ ਤੇ ਆ ਕੇ ਸੜਕਾਂ ਬੰਦ ਕਰਦੇ ਆ। ਲੋਕ ਪਹਿਲਾਂ ਹੀ ਇਹ ਕਈ ਸਾਲਾਂ ਤੋਂ, ਅੱਜ ਦੇ ਥੋੜ੍ਹੀ ਬੋਲ ਰਹੇ ਆ। ਸਰਕਾਰਾਂ ਬਦਲ ਗਈਆਂ। ਜਦੋਂ ਅਕਾਲੀ ਭਾਜਪਾ ਦਾ ਦੌਰ ਸੀਗਾ, ਉਸ ਸਮੇਂ ਲੋਕ ਲਗਾਤਾਰ ਧਰਨਾ ਪ੍ਰਦਰਸ਼ਨ ਕਰਦਾ ਰਿਹਾ। ਜੇ ਜਗ੍ਹਾ ਹੈ, 2012-13 ਚ ਲੋਕਾਂ ਨੇ ਬਹੁਤ ਲੜੇ ਆ ਇਸ ਜਗ੍ਹਾ ਦੇ ਉੱਪਰ, ਹੰਦਵਾਲ ਝੀਰ ਦੀ ਖੂਹੀ ਦੇ ਵਿੱਚ। ਉਹਦੇ ਤੋਂ ਬਾਅਦ 15 ਦੇ ਵਿੱਚ ਕਹਿ ਲਈਏ ਭਾਜਪਾ ਅਕਾਲੀ ਦਲ ਦਾ ਗੱਠਜੋੜ ਰਿਹਾ, ਉਦੋਂ ਲੋਕ ਲੜੇ ਆ। 17 ਦੇ ਵਿੱਚ ਲੜੇ ਆ, ਕਾਂਗਰਸ ਦੇ ਸਮੇਂ ਲੜੇ ਆ। ਸੋ ਇਹਨਾਂ ਤੋਂ ਖੱਪ ਕੇ ਇਹ ਆਮ ਆਦਮੀ ਦੀ ਸਰਕਾਰ ਲੈ ਕੇ ਆਏ ਵੀ ਲਈ ਕੁਝ ਨਾ ਕੁਝ ਲੋਕਾਂ ਦੀ ਗੱਲ ਕਰਨਗੇ, ਪਰ ਕਰ ਕੀ ਰਿਹਾ ਜ਼ਮੀਨੀ ਕਿਤੇ ਹੋਰ ਕ੍ਰੈਸ਼ਰ ਵਧਾਤੇ। ਲੋਕਾਂ ਦੀ ਮਜਬੂਰੀ ਹੈ ਵੀ ਅੱਜ ਲੋਕ ਸੜਕਾਂ ਤੇ ਆ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਆ ਸਿੱਧੇ ਤੌਰ ਤੇ ਵੀ ਬੰਦ ਕਰੋ, ਤੁਹਾਨੂੰ ਹੋਰ ਕੋਈ ਤਰੀਕੇ ਨਾਲ ਆਵਾਜ਼ ਨਹੀਂ ਸੁਣਦੀ। ਤੇ ਅਸੀਂ ਆਪਣੀ ਆਵਾਜ਼ ਜਿਹੜਾ ਸੁਣਾਉਣ ਦਾ ਇੱਕ ਤਰੀਕਾ ਇਹੀ ਹੈ, ਉਹ ਉਸੇ ਤਰੀਕੇ ਦੇ ਨਾਲ ਸੜਕਾਂ ਤੇ ਬੈਠੇ ਆ। ਕਿਸੇ ਆਵਾਜਾਈ ਨੂੰ ਹਾਲੇ ਤੱਕ ਅਸੀਂ ਤੰਗ ਨਹੀਂ ਕੀਤਾ। ਆਪਣੀ ਪੇਂਡੂ ਸੜਕ ਤੇ ਬੈਠੇ ਆ, ਸੜਕ ਦੇ ਕਿਨਾਰੇ ਉੱਥੇ ਗੱਲ ਵੀ ਰੱਖ ਰਹੇ ਆ ਤੇ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਪੁੱਜ ਕੇ ਗੱਲ ਨਹੀਂ ਸੁਣੀ, ਕਿਉਂਕਿ ਸਾਫ਼ ਜਾਪਦਾ ਹੁਣ ਭਗਵੰਤ ਮਾਨ ਦੇ ਅਫਸਰਾਂ ਨੂੰ ਵੀ, ਉਹਨਾਂ ਦੇ ਮੰਤਰੀਆਂ ਨੂੰ ਵੀ, ਵੀ ਅਸੀਂ ਕੰਮ ਗਲਤ ਕਰ ਰਹੇ ਹਾਂ।
ਇਸ ਅਵੈਧ ਮਾਈਨਿੰਗ ਨੂੰ ਜਾਂ ਅਵੈਧ ਕ੍ਰੈਸ਼ਰ ਨੂੰ ਲੈ ਕੇ ਕੀ ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰ ਤੱਕ ਕੋਈ ਗੱਲ ਪਹੁੰਚਾਈ ਹੈ?
ਮੈਂ ਕਹਿੰਦਾ 2012 ਤੋਂ ਲਗਾਤਾਰ ਆਵਾਜ਼ ਚੁਕਾ ਰਹੇ ਆ। ਪੰਜਾਬ ਸਰਕਾਰ ਦੇ ਡੀਸੀ ਨੂੰ, ਪੋਲਿਊਸ਼ਨ ਕੰਟਰੋਲ ਬੋਰਡ ਨੂੰ, ਮਾਈਨਿੰਗ ਮਹਿਕਮੇ ਨੂੰ, ਐਸਡੀਐਮ ਮੁਕੇਰੀਆਂ ਨੂੰ ਲਗਾਤਾਰ ਮੰਗ ਪੱਤਰ ਹੈ। ਇੱਥੋਂ ਦੇ ਐਸਐਚਓ, ਡਿਪਟੀ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾਂਦੇ ਆ। ਹੁੰਦਾ ਕੀ ਹੈ ਵੀ ਲੋਕਾਂ ਦੀ ਗੱਲ ਸੁਣਨ ਦੀ ਬਜਾਏ ਹੋਰ ਪਾਸੇ ਨੂੰ ਗੱਲ ਜਾਂਦੀ ਹੈ ਵੀ ਲੋਕਾਂ ਨੂੰ ਦਰੜਿਆ ਜਾਵੇ।
ਮੰਗ ਪੱਤਰ ਦਿੱਤੇ ਆ। ਹੁਣ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਮੰਗ ਪੱਤਰ ਦੀਪਕ ਹੈ ਐਕਸੀਅਨ ਮੌਕੇ ਦਾ Hoshiarpur ਦਾ, ਨਵੇਂ ਘਰਾਂ ਤੋਂ 35 ਨਵੇਂ ਘਰ ਹੈ, ਨਵਾਂ ਸਟੋਨ ਕ੍ਰੈਸ਼ਰ ਲੱਗ ਰਿਹਾ, ਉਹਨੂੰ ਬੰਦ ਕਰਾਉਣ ਦੇ ਲਈ ਉੱਥੇ ਦੇ ਕੇ ਆਏ ਲੋਕ ਮੰਗ ਪੱਤਰ, ਪਰ ਇੱਥੇ ਹਜੇ ਤੱਕ ਉਹ ਕੰਮ ਬੰਦ ਨਹੀਂ ਹੋਇਆ। ਕੱਲ ਸਾਨੂੰ ਸੁਣਨ ਨੂੰ ਮਿਲਿਆ ਦੁਬਾਰਾ ਤੋਂ ਉੱਥੇ ਕੰਮ ਲੱਗ ਰਿਹਾ, ਜਦ ਕਿ ਉਹ ਆਬਾਦੀ ਦੇ ਵਿੱਚ, ਆਬਾਦੀ 'ਚ ਨਹੀਂ ਲੱਗ ਸਕਦਾ ਸਟੋਨ ਕ੍ਰੈਸ਼ਰ। ਤੁਸੀਂ ਕਿੱਦਾਂ ਲਗਾ ਰਹੇ ਹੋ? ਤੁਹਾਡਾ ਹੀ ਕਾਨੂੰਨ ਕਹਿੰਦਾ ਵੀ 500 ਮੀਟਰ ਦੇ ਘੇਰੇ ਦੇ ਫਿਰਨੀ ਤੋਂ ਪਾਸੇ ਹੋਣਾ ਚਾਹੀਦਾ ਸਟੋਨ ਕ੍ਰੈਸ਼ਰ, ਪਰ 200 ਮੀਟਰ ਤੇ ਮਹਿਜ਼ ਘਰ ਹੈ ਤੁਹਾਡੇ, 100 ਮੀਟਰ ਤੇ ਘਰ ਹੈ, 50 ਮੀਟਰ ਤੇ ਘਰ ਹੈ, ਤੇ ਸਾਫ਼ ਹੈ ਵੀ ਤੁਸੀਂ ਇੱਥੇ ਇਲੀਗਲ ਮਾਈਨਿੰਗ ਕਰਵਾਉਣੀ ਹੈ ਤਾਂ ਹੀ ਲਗਾ ਰਹੇ ਹੋ।
ਇਸ ਧਰਨੇ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹੀ ਹੈ ਵੀ ਪਿੰਡਾਂ ਦੇ ਵਿੱਚ ਲੋਕ ਜਥੇਬੰਦ ਹੈ, ਹੋਰ ਲੋਕਾਂ ਨੂੰ ਅਪੀਲ ਕਰਦੇ ਆ ਇਲਾਕੇ ਦੇ ਵੀ ਇਹ ਬਿਨਾਂ ਲੜੇ ਕੋਈ ਗੱਲ ਨਹੀਂ ਬਣਨੀ, ਇਕੱਲਿਆਂ ਦਾ ਕੰਮ ਨਹੀਂ ਹੈ। ਗੈਰ ਕਾਨੂੰਨੀ ਮਾਫੀਆ ਦਾ ਤੰਤਰ ਬੜਾ ਵੱਡਾ ਹੈ ਤੇ ਇਹਨੂੰ ਬੰਦ ਕਰਾਉਣ ਦੇ ਲਈ ਪੂਰੇ ਇਲਾਕੇ ਨੂੰ ਇਕੱਠਾ ਹੋਣਾ ਚਾਹੀਦਾ ਹੈ। ਆਪਣੇ ਆਪਣੇ ਕਹਿ ਲਈਏ ਵੀ ਆਪਣੇ ਆਪਣੇ ਜਿਹੜੇ ਵਰਗ ਹੈ, ਆਪਣੇ ਆਪਣੀ ਪਾਰਟੀਆਂ ਦੇ ਵਿੱਚ ਜਿਹੜੇ ਜੁੜੇ ਹੋਏ ਲੋਕ ਹੈ, ਉਹਨਾਂ ਨੂੰ ਉੱਤੋਂ ਉੱਤੇ ਹੋ ਕੇ ਇਕੱਠੇ ਹੋਣੇ ਚਾਹੀਦਾ ਹੈ ਤੇ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ ਹੈ। ਸਾਡੀ ਰਣਨੀਤੀ ਹੈ ਵੀ ਜੇ ਇਹ ਬੰਦ ਨਾ ਹੋਏ, ਨਵੇਂ ਲੱਗੇ ਹੋਏ ਕ੍ਰੈਸ਼ਰਾਂ ਦੇ ਐਨਓਸੀ ਰੱਦ ਨਾ ਹੋਈ, ਗੈਰ ਕਾਨੂੰਨੀ ਮਾਈਨਿੰਗ ਇਸ ਇਲਾਕੇ ਚੋਂ ਬੰਦ ਨਾ ਹੋਈ, ਤੇ ਪੱਕੇ ਧਰਨੇ ਦੇ ਵੱਲ ਨੂੰ ਅਸੀਂ ਵਧਾਂਗੇ।
ਇਹ ਸੀ ਸਾਡੇ ਨਾਲ ਸਮਾਜ ਸੇਵੀ ਧਰਮਿੰਦਰ, ਜਿਨ੍ਹਾਂ ਦਾ ਕਹਿਣਾ ਹੈ ਕਿ ਅੱਜ ਦੇ ਧਰਨੇ ਦੇ ਵਿੱਚ ਅਗਰ ਕੋਈ ਹੱਲ ਨਹੀਂ ਨਿਕਲ ਸਕਿਆ ਤਾਂ ਅੱਗੇ ਜਿਹੜੇ ਧਰਨੇ ਆ ਉਹ ਲਗਾਤਾਰ ਜਾਰੀ ਰਹਿਣਗੇ।